ਮੇਰੀ ਬੰਦਨਾ ਸਤਿਗੁਰ ਪਿਆਰੇ ਨੂੰ, ਮੇਰੀ ਬੰਦਨਾ ਸਤਿਗੁਰ ਪਿਆਰੇ ਨੂੰ, ਸ੍ਰੀ ਗੁਰੂ ਅਰਜਨ ਦੇਵ ਜੀ ਨੂੰ, ਸ੍ਰੀ ਗੁਰੂ ਅਰਜਨ ਦੇਵ ਜੀ ਨੂੰ। ਜਿਨ ਤਵੀਆਂ ਤੇ ਆਸਣ ਲਾਏ, ਮੇਰੀ ਬੰਦਨਾ ਸਤਿਗੁਰ ਪਿਆਰੇ ਨੂੰ, ਮੇਰੀ ਬੰਦਨਾ ਸਤਿਗੁਰ ਪਿਆਰੇ ਨੂੰ। ਡੰਡੋਤ ਬੰਦਨਾ ਅਨਕ ਬਾਰ, ਡੰਡੋਤ ਬੰਦਨਾ ਅਨਕ ਬਾਰ, ਸਰਬ ਕਲਾ ਸਮਰੱਥ। ਮੇਰੀ ਬੰਦਨਾ ਸਤਿਗੁਰ ਪਿਆਰੇ ਨੂੰ, ਮੇਰੀ ਬੰਦਨਾ ਸਤਿਗੁਰ ਪਿਆਰੇ ਨੂੰ, ਸ੍ਰੀ ਗੁਰੂ ਅਰਜਨ ਦੇਵ ਜੀ ਨੂੰ, ਸ੍ਰੀ ਗੁਰੂ ਅਰਜਨ ਦੇਵ ਜੀ ਨੂੰ। ਡੋਲਣ ਤੇ ਰਾਖੋ ਪ੍ਰਭੂ, ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਮੇਰੀ ਬੰਦਨਾ ਸਤਿਗੁਰ ਪਿਆਰੇ ਨੂੰ, ਮੇਰੀ ਬੰਦਨਾ ਸਤਿਗੁਰ ਪਿਆਰੇ ਨੂੰ, ਸ੍ਰੀ ਗੁਰੂ ਅਰਜਨ ਦੇਵ ਜੀ ਨੂੰ, ਸ੍ਰੀ ਗੁਰੂ ਅਰਜਨ ਦੇਵ ਜੀ ਨੂੰ। ਜਿਨ੍ਹਾਂ ਤਵਿਆਂ ਤੇ ਆਸਣ ਲਾਏ, ਮੇਰੀ ਬੰਦਨਾ ਸਤਿਗੁਰ ਪਿਆਰੇ ਨੂੰ, ਮੇਰੀ ਬੰਦਨਾ ਸਤਿਗੁਰ ਪਿਆਰੇ ਨੂੰ। ਫਿਰਤ ਫਿਰਤ ਪ੍ਰਭ ਆਇਆ, ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਏ, ਪਰਿਆ ਤੋ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਮੇਰੀ ਬੰਦਨਾ ਸਤਿਗੁਰ ਪਿਆਰੇ ਨੂੰ, ਮੇਰੀ ਬੰਦਨਾ ਸਤਿਗੁਰ ਪਿਆਰੇ ਨੂੰ, ਸ੍ਰੀ ਗੁਰੂ ਅਰਜਨ ਦੇਵ ਜੀ ਨੂੰ, ਸ੍ਰੀ ਗੁਰੂ ਅਰਜਨ ਦੇਵ ਜੀ ਨੂੰ। ਜਿਨ ਤਵਿਆਂ ਤੇ ਆਸਣ ਲਾਏ, ਮੇਰੀ ਬੰਦਨਾ ਸਤਿਗੁਰ ਪਿਆਰੇ ਨੂੰ, ਮੇਰੀ ਬੰਦਨਾ ਸਤਿਗੁਰ ਪਿਆਰੇ ਨੂੰ।